ਸਤਿ ਸ਼੍ਰੀ ਅਕਾਲ ਦੋਸਤੋ, ਮੈਂ Charanjit Dehla। ਅ, ਜਿਹੜੇ ਪੁਲਿਸ ਮੁਲਾਜ਼ਮ ਦੇ ਉੱਤੇ ਪਾਤੜਾਂ ਦੇ ਵਿੱਚ ਅ, ਖਨੌਰੀ ਤੋਂ ਟਰਾਲੀ ਚੋਰੀ ਕਰਨ ਦਾ ਜਿਹੜਾ ਮਾਮਲਾ ਦਰਜ ਹੋਇਆ, ਉਸ ਵੀਰ ਨਾਲ ਮੇਰੀ ਗੱਲ ਹੋਈ ਸੀ। ਉਹ ਕਹਿੰਦਾ, ਭਰਾਵਾ ਵੀ ਮੈਂ ਤਾਂ ਆਪਣੀ ਡਿਊਟੀ ਤੇ ਗਿਆ ਸੀ ਤੇ ਉੱਥੇ ਮੈਂ ਹੋ ਗਿਆ ਲੇਟ ਤੇ ਕੰਮ ਕਾਫੀ ਸੀ ਡਿਊਟੀ ਤੇ ਕਰਨ ਵਾਲੇ। ਮੈਂ ਮੇਰੇ ਚਾਚੇ ਨੂੰ ਕਹਿਤਾ ਕਿ ਚਾਚਾ ਤੁਸੀਂ ਆ ਜਾਓ, ਮੇਰੇ ਨਾਲ ਹੈਲਪ ਕਰਵਾ ਦਿਓ, ਕਾਫੀ ਕੰਮ ਕਰਨੇ ਨੇ ਉਰੇ ਬਾਰਡਰ ਦੇ ਉੱਤੇ। ਸੋ ਚਾਚੇ ਕੋਲੇ ਕਹਿੰਦਾ ਵੀ ਘਰੇ ਕੋਈ ਸਾਧਨ ਨਹੀਂ ਸੀ, ਚਾਚਾ ਲਿਆਇਆ ਟਰੈਕਟਰ ਸਾਡਾ ਛੇੜ ਕੇ ਘਰੋਂ, ਤੇ ਟਰੈਕਟਰ ਜਿਹੜਾ ਹੈਗਾ ਸੀ ਉਹ ਸਾਡਾ ਸੁੱਖ ਨਾਲ ਪਲਿਆ ਹੋਇਆ ਸੀ, ਸੋਹਣਾ ਬਹੁਤ ਹੈ ਉਹ, ਕਿਤੇ ਕੋਈ ਤੇਲ ਦਾ ਛਿੱਟਾ ਨਹੀਂ ਲੱਗਿਆ ਹੋਇਆ, ਹਮੇਸ਼ਾ ਟੌਰ ਸ਼ਕੀਨੀ ਕੱਢ ਕੇ ਰੱਖਦਾ। ਤੇ ਇਹ ਜਿਹੜੀਆਂ ਅੱਜ ਕੱਲ੍ਹ ਵਾਲੀਆਂ ਟਰਾਲੀਆਂ ਨੇ ਇਹ ਪੂਰੀਆਂ ਵਿਗੜੀਆਂ ਹੋਈਆਂ ਨੇ। ਕਹਿੰਦਾ ਵੀ ਇਹ ਜਣੇ ਖਣੇ ਟਰੈਕਟਰ ਨੂੰ ਸੋਹਣੇ ਨੂੰ ਦੇਖ ਕੇ ਬਸ ਉਹਦੇ ਮਗਰ ਲੱਗ ਜਾਂਦੀਆਂ ਨੇ। ਕਹਿੰਦਾ ਇਹਨਾਂ ਦਾ ਕੋਈ ਭਰੋਸਾ ਨਹੀਂ ਹੈਗਾ ਵੀਰੇ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਸਾਡੇ ਟਰੈਕਟਰ ਦੇ ਮਗਰ ਇਹ ਕਦੋਂ ਲੱਗ ਗਈ, ਸਾਨੂੰ ਤਾਂ ਘਰੇ ਆ ਕੇ ਪਤਾ ਲੱਗਿਆ। ਮੇਰਾ ਚਾਚਾ ਕਹਿੰਦਾ ਵੀ ਆਪਣੇ ਟਰੈਕਟਰ ਦੇ ਮਗਰ ਤਾਂ ਕੋਈ ਟਰਾਲੀ ਲੱਗੀ ਫਿਰਦੀ ਹੈ। ਅਸੀਂ ਕਿਹਾ ਵੀ ਚਾਚਾ ਹੁਣ ਕੀ ਕਰੀਏ? ਤੇ ਫਿਰ ਅਸੀਂ ਕੀ ਕੀਤਾ ਵੀ ਚੱਲ ਧੀ ਧਿਆਣੀ ਹੈ, ਹੁਣ ਜੇ ਰਾਤ ਨੂੰ ਆ ਗਈ, ਠੀਕ ਹੈ, ਇਹ ਹੁਣ ਕਿੱਥੇ ਜਾਊਗੀ, ਚੱਲ ਇਹਨੂੰ ਦੋ ਦਿਨ ਉਰੇ ਘਰੇ ਰੱਖਦੇ ਆ, ਇਹਦੀ ਸੇਵਾ ਪਾਣੀ ਕਰਦੇ ਆ। ਚਲੋ ਭਾਈ ਹੁਣ ਘਰੇ ਗੈਸਟ ਆਈ ਹੈ, ਸਾਡਾ ਫਰਜ਼ ਬਣਦਾ ਸੀ, ਅਸੀਂ ਭਾਈ ਉਹਦਾ ਉਹਨੂੰ ਕੋਈ ਮੇਕਅਪ ਦਾ ਸਮਾਨ ਵਗੈਰਾ ਦੇਤਾ ਘਰੇ ਜਨਾਨੀਆਂ ਤੋਂ, ਯਾਨੀ ਕਿ ਰੰਗ ਵਗੈਰਾ ਕਰਵਾਤਾ ਉਹਦਾ। ਉਹਨੂੰ ਕਿਹਾ ਭਾਈ ਤੂੰ ਰਿਲੈਕਸ ਹੋ ਜਾ, ਉਹਦੇ ਆਪਣਾ ਟਾਇਰ ਟੂਰ ਵੀ ਕੱਢਤੇ ਕਿ ਭਾਈ ਤੂੰ ਰਿਲੈਕਸ ਹੋ ਜਾ, ਵਿੱਡ ਵੁੱਡ ਲਾ ਕੇ ਰੱਖਤਾ ਉਹਦਾ ਕਿ ਚੱਲ ਵਿਚਾਰੀ ਆਰਾਮ ਕਰ ਲੂਗੀ, ਰਿਲੈਕਸ ਹੋ ਜੂਗੀ। ਉਹ ਦੋ ਦਿਨ ਰਹੀ, ਦੋ ਦਿਨ ਬਾਅਦ ਉਹਨੇ ਸਾਡੇ ਟਰੈਕਟਰ ਤੇ ਕੇਸ ਪਵਾਤਾ, ਕਹਿੰਦੀ ਮੈਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਮੇਰੇ ਕੋਲੋਂ ਦਾਜ ਮੰਗਿਆ ਜਾ ਰਿਹਾ ਹੈ। ਲੈ ਦੱਸੋ, ਸਾਨੂੰ ਤਾਂ ਪਤਾ ਹੀ ਨਹੀਂ ਭਾਈ ਸਾਡੇ ਟਰੈਕਟਰ ਨਾਲ ਇਹਨੇ ਵਿਆਹ ਕਦੋਂ ਕਰਾ ਲਿਆ ਸੀ। ਇਹ ਜਿਹੜੀਆਂ ਅੱਜ ਕੱਲ੍ਹ ਵਾਲੀਆਂ ਟਰਾਲੀਆਂ ਨੇ ਇਹ ਐਂ ਮਗਰ ਲੱਗ ਜਾਂਦੀਆਂ ਨੇ, ਕਹਿੰਦਾ ਕਿਸੇ ਦੇ ਵੀ ਹੁਣ ਅਸੀਂ ਦੱਸ ਕੀ ਕਰੀਏ ਯਾਰ। ਸੋ ਮੇਰੀ ਤਾਂ ਕਹਿੰਦਾ ਭਰਾਵੋ ਇਹੀ ਬੇਨਤੀ ਹੈ ਕਿ ਆਪਣੇ ਟਰੈਕਟਰਾਂ ਨੂੰ ਇਹਨਾਂ ਟਰਾਲੀਆਂ ਤੋਂ ਬਚਾ ਕੇ ਰੱਖੋ। ਸ਼ੰਭੂ ਬਾਰਡਰ ਤੋਂ ਵੀ ਐਂ ਹੋਇਆ, ਪੰਦਰਾਂ ਵੀਹ ਟਰਾਲੀਆਂ ਲੋਕਾਂ ਦੇ ਸੋਹਣੇ ਜਿਹੇ ਟਰੈਕਟਰ ਦੇਖ ਕੇ ਮਗਰ ਲੱਗ ਗਈਆਂ ਤੇ ਪਤਾ ਨਹੀਂ ਕਿੱਥੇ ਨੇ, ਹੁਣ ਲੋਕ ਭਾਲ ਕਰ ਰਹੇ ਨੇ। ਐਂ ਕਹਿੰਦਾ ਸਾਡੇ ਟਰੈਕਟਰ ਦੇ ਮਗਰ ਆ ਗਈ। ਅਸੀਂ ਤਾਂ ਕਹਿੰਦਾ ਦੋਨੇ ਚਾਚਾ ਭਤੀਜੇ ਨੇ ਇਹ ਸੋਚਿਆ ਸੀ ਵੀ ਚੱਲ ਇਹਨੂੰ ਦੁਬਾਰੇ ਹੁਣ ਇਹਦੇ ਪੇਕਿਆਂ ਦੇ ਖਨੌਰੀ ਛੱਡ ਆਵਾਂਗੇ ਜਾਂ ਜਿੱਥੋਂ ਦਾ ਵੀ ਬੰਦਾ ਹੋਇਆ ਛੱਡ ਆਵਾਂਗੇ, ਪਰ ਉਦੋਂ ਹੀ ਪਹਿਲਾਂ ਹੀ ਕਹਿੰਦਾ ਸਾਡੇ ਪੁਲਿਸ ਪਹੁੰਚ ਗਈ, ਹੁਣ ਮੈਂ ਕੀ ਕਰਾਂ ਕਹਿੰਦਾ। ਆਹ ਸਾਰੀ ਗੱਲਬਾਤ ਸੀ ਦੋਸਤੋ। ਵੈਸੇ ਮੈਨੂੰ ਵੀ ਲੱਗਦਾ ਵੀ ਇਹ ਟਰਾਲੀਆਂ ਨਾ ਇਹ ਵਿਗੜੀਆਂ ਹੋਈਆਂ ਨੇ, ਇਹ ਖਾਮ ਖਾਈ ਸੋਹਣਾ ਜਿਹਾ ਟਰੈਕਟਰ ਦੇਖ ਕੇ ਆਪਣੇ ਆਪ ਹੀ ਟਰੈਕਟਰਾਂ ਦੇ ਵਾਂਗਰ ਲੱਗ ਕੇ ਘਰੇ ਪਹੁੰਚ ਜਾਂਦੀਆਂ ਨੇ। ਪਟਿਆਲੇ ਜ਼ਿਲ੍ਹੇ 'ਚ ਵੀ ਇਹੀ ਹੋਇਆ।